ਹਾਂ ਵੀ ਕਿਸਾਨ ਵੀਰੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ 'ਚ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ, ਕਿਰਲੋਸਕਰ ਦਾ ਇੰਜਣ ਹੈ। ਦੋ ਹਜ਼ਾਰ ਦਸ ਮਾਡਲ Swaraj ਅੱਠ ਸੌ ਪਚਵੰਜਾ। ਟਾਇਰ ਵਗੈਰਾ ਚੈੱਕ ਕਰ ਸਕਦੇ ਹੋ, ਪੰਪ ਵਗੈਰਾ, ਟੂ ਸਪੀਡ ਹੈ। ਮੀਟਰ ਵਗੈਰਾ ਦੇਖ ਸਕਦੇ ਹੋ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਸੀਟ ਵਗੈਰਾ ਥੱਲੋਂ ਜਮਾ ਸਾਫ ਹੈ, ਇੱਕ ਨੰਬਰ ਕੰਡੀਸ਼ਨ ਹੈ। ਮਗਰਾਟਣਾ ਥੱਲੋਂ ਦੇਖ ਲਓ, ਟਾਇਰ ਦੇਖ ਲਓ, ਮਗਰਲੇ ਪਏ ਨੇ ਅੱਸੀ ਪੈਸੇ ਵਾਂਗੂ, ਪਚੱਤਰ ਅੱਸੀ ਪੈਸੇ। ਦੋ ਹਜ਼ਾਰ ਦਸ ਮਾਡਲ ਹੈ। ਕੰਡੀਸ਼ਨ ਟਰੈਕਟਰ ਦੀ ਇੱਕ ਨੰਬਰ ਆ, ਛਤਰੀ ਸਮੇਤ ਹੈ। ਦੋ ਹਜ਼ਾਰ ਦਸ ਮਾਡਲ Swaraj ਅੱਠ ਸੌ ਪਚਵੰਜਾ, ਡੰਡਾ ਡਰਾਵਲ ਸਮੇਤ ਹੈ। ਬੈਕ ਸਾਈਡ ਟਰੈਕਟਰ ਦੀ ਦੇਖ ਲਓ। ਪੀ ਵੀ ਇਕਹੱਤਰ ਨੰਬਰ ਹੈ ਬਾਈ ਦਾ, ਆਪਾਂ ਨੰਬਰ ਪਾਵਾਂਗੇ, ਕੰਟੈਕਟ ਕਰਕੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਦੋ ਹਜ਼ਾਰ ਦਸ ਮਾਡਲ ਹੈ। ਬੈਟਰੀ ਬਕਸਾ ਵਗੈਰਾ ਚੈੱਕ ਕਰ ਸਕਦੇ ਹੋ, ਮੂਹਰਲੇ ਟਾਇਰ। ਬਾਕੀ ਜਾਣਕਾਰੀ ਬਾਈ ਨਾਲ ਵੀ ਫੋਨ ਤੇ ਗੱਲ ਕਰਕੇ ਲੈ ਸਕਦੇ ਹੋ। ਰਿਵਰਸ ਪੀਟੀਓ, ਦੋ ਹਜ਼ਾਰ ਦਸ ਮਾਡਲ, ਡਿਮਾਂਡ ਹੈ ਜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਆ। ਬਾਈ ਨਾਲ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।